ਹੁਣ ਕਿਵੇਂ Guggu ਹੁੱਡੀ ਦੇ ਦੇ ਉਦੋਂ Guggu ਦੀ ਹੁੱਡੀਆਂ ਨਹੀਂ ਲੱਭਦੀਆਂ ਹੁੰਦੀਆਂ ਤੈਨੂੰ ਭਾਜੀ। ਉਦੋਂ ਇਹਨੂੰ Guggu ਦੀਆਂ ਹੁੱਡੀਆਂ ਨਹੀਂ ਲੱਭਦੀਆਂ ਹੁੰਦੀਆਂ ਸੀ।
ਮੈਂ ਹੀ ਲੱਭ ਕੇ ਦਿੰਦੀ ਰਹੀ ਹੁਣ ਤੱਕ ਤੇਰੇ ਕੱਪੜੇ।
ਮੇਰੇ ਯਾਰ ਦੋਸਤ ਮੇਰੇ ਕੱਪੜੇ।
ਹੁਣ ਮੂੰਹ ਇਹਨੇ ਤਾਂ ਨਹੀਂ ਬਣਾਉਣਾ ਵੀ ਦਿੱਤੀਆਂ ਤਾਂ ਮੈਂ ਆਪ ਆ ਸ਼ਰਟਾਂ।
ਓਈ ਓਈ
51 ਰੁਪਏ ਕਿਹਾ ਸੀ।
5100 ਰਿਕਾਰਡਿੰਗ ਆ ਸਾਰਾ।
ਤੇ ਉਹਨੇ ਦੀਆਂ 600 ਹੋਰ ਪਾ ਕੇ ਨਵੀਆਂ ਲਿਓ।
ਤੂੰ ਸੀ 5100 ਰੁਪਇਆ। Guggu ਸੱਚ ਮੈਨੂੰ
ਖੜ ਜਾ, ਲਿਆਉਣਾ ਮੈਂ ਤੜਾ ਕੇ ਲਿਆਉਣਾ।
ਤੜਾਉਣ ਨੂੰ ਕੀ ਲੋੜ ਆ, ਵੱਜੇ ਜਿਹਦੇ।
ਸਾਲੀ ਅਸੀਂ ਬਰਫੀ ਬਾਹਰ ਕੱਢਦੇ ਬਾਅਦ ਚੋਂ ਤੇ ਇਹ ਪਹਿਲਾਂ ਆ ਜਾਂਦਾ।
ਤੇ ਬਿੱਲੀਆਂ ਨੂੰ ਪਹਿਲਾਂ ਬਾਸ਼ਨਾ ਆ ਤੇ ਜਾਂਦੀ ਹੁੰਦੀ ਆ ਵੀ ਆਹ।
ਭੁਰ ਕੇ ਮੂੰਹ 'ਚ ਹੀ ਆ, ਕਿਹੜਾ ਸਿੱਧੀਆਂ ਨਹੀਂ।
ਉਹ ਤਾਂ ਗੱਲ ਆ। ਉਹ ਆ ਰਹਿਣ ਦੇ। ਦੇ ਵੇ, ਹਜੇ ਤਾਂ ਖਾਣੀ ਤਾਂ ਹੈਗੀ ਆ। ਹੁਣ ਮੈਨੂੰ ਨੁੱਕਰ ਸੈੱਟ ਕਰਨੀ ਪੈਣੀ ਫੇਰ ਜਾ ਕੇ।
ਖੋਸਾ ਪਰਿਵਾਰ ਦੀ ਤਿਆਰੀ ਹੈ।
ਪੇਟ ਪੂਜਾ ਹੋ ਗਈ ਆ।
ਹੋ ਗਈ ਪੈਕਿੰਗ, ਪੇਟ ਪੂਜਾ ਵੀ ਹੋ ਗਈ ਆ।
ਪੇਟ ਪੂਜਾ ਹੋ ਗਈ, ਪੈਕਿੰਗ ਚੱਲੀ ਜਾਂਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੁਣ ਕਿਵੇਂ Guggu ਹੁੱਡੀ ਦੇ ਦੇ ਉਦੋਂ Guggu ਦੀ ਹੁੱਡੀਆਂ ਨਹੀਂ ਲੱਭਦੀਆਂ ਹੁੰਦੀਆਂ ਤੈਨੂੰ ਭਾਜੀ। ਉਦੋਂ ਇਹਨੂੰ Guggu ਦੀਆਂ ਹੁੱਡੀਆਂ ਨਹੀਂ ਲੱਭਦੀਆਂ ਹੁੰਦੀਆਂ ਸੀ।
ਮੈਂ ਹੀ ਲੱਭ ਕੇ ਦਿੰਦੀ ਰਹੀ ਹੁਣ ਤੱਕ ਤੇਰੇ ਕੱਪੜੇ। ਹੁਣ ਹੀ ਤੂੰ ਸਾਂਭਣ ਲੱਗਾ, ਤੈਨੂੰ ਵੇਲਾ ਕਿਹੜੇ ਸਾਲ ਲੱਭ ਕੇ ਵੀ ਨੀ ਦਿੱਤੇ ਕਦੇ।
ਕੋਈ ਨਹੀਂ, ਮੇਰੇ ਕੱਪੜੇ ਸਾਂਭੇ ਹੀ ਹੁੰਦੇ ਹੁਣ।
ਹੁਣ ਤੂੰ ਸਾਂਭਣੇ ਪੈਣੇ ਤੈਨੂੰ ਮੈਂ।
ਸਪੈਸ਼ਲ ਅਲਮਾਰੀ ਬਣਾਈ ਮੈਂ।
ਸਪੈਸ਼ਲ ਅਲਮਾਰੀ 'ਚ ਗਾਇਬ ਹੋ ਗਈਆਂ ਸਾਰੀਆਂ।
ਪਤਾ ਹੀ ਸੀ ਹੋਣਾ ਮੰਡੇ ਚਲੀ ਜਾਣਾ।
ਆ ਜਿਹੜੇ ਮੇਰੇ ਯਾਰ ਦੋਸਤ ਮੇਰੇ ਕੱਪੜੇ।
ਹੁਣ ਮੂੰਹ ਇਹਨੇ ਤਾਂ ਨਹੀਂ ਬਣਾਉਣਾ ਵੀ ਦਿੱਤੀਆਂ ਤਾਂ ਮੈਂ ਆਪ ਆ ਸ਼ਰਟਾਂ, ਤੇ ਹੁਣ ਇਹਨਾਂ ਨੂੰ ਮੈਂ ਕੀ ਕਹੂੰਗਾ ਵੀ ਆਹ ਸ਼ਰਟ ਮੇਰੀ ਨਹੀਂ ਲੱਭਦੀ, ਆਹ ਨਹੀਂ ਮੇਰੀ ਲੱਭਦੀ।
ਜਿੰਨੇ ਮੇਰੇ ਯਾਰ ਦੋਸਤ ਮੇਰੇ ਕੱਪੜੇ। ਮੇਰੀ ਚੱਪਲ ਦੋ, ਤੇਰੀ ਚੱਪਲ ਕਿੱਥੇ ਹੈ? ਹਾਲੋ ਮੋਤਾ। ਓਈ ਓਈ ਓਈ।
ਨਾਲੇ ਮੈਂ ਤੈਨੂੰ ਪਿਆਉਣਾ ਰੋਜ਼।
ਉਹ ਅਸੀਂ ਰੱਖ ਲੈਣੀਆਂ।
51 ਰੁਪਏ ਕਿਹਾ ਸੀ।
ਨਹੀਂ, 5100।
5100 ਰਿਕਾਰਡਿੰਗ ਆ ਸਾਰਾ।
ਤੇ ਉਹਨੇ ਦੀਆਂ 600 ਹੋਰ ਪਾ ਕੇ ਨਵੀਆਂ ਲਿਓ, ਨਾਲੇ ਹੋਰ ਕਲਰ ਲੈ ਆਇਓ ਤੁਸੀਂ। ਠੀਕ ਆ।
ਚੱਲ ਮੈਂ ਨਿਆਂ ਕਰ ਦਿੰਨੀ ਆ, ਅੱਧੇ ਦੇ ਦੇ।
ਨਹੀਂ ਮੰਮੀ, ਤੂੰ ਨਿਆਂ ਕਰ, ਤੂੰ ਬੈਠੀ ਰਹਿ ਆਰਾਮ ਨਾਲ।
ਵੇਖ ਕਿੱਡੀ।
ਚੱਲ ਕੋਈ ਨਹੀਂ, ਅੱਧੇ ਛੱਡ ਦੇ।
ਆਰਾਮ ਨਾਲ ਬੈਠੀ ਰਵੇ।
ਨਹੀਂ, ਤੂੰ ਬੈਠੀ ਰਹਿ। ਤੂੰ ਸੀ 5100 ਰੁਪਇਆ। Guggu ਸੱਚ ਮੈਨੂੰ
ਖੜ ਜਾ, ਲਿਆਉਣਾ ਮੈਂ ਤੜਾ ਕੇ ਲਿਆਉਣਾ।
ਤੜਾਉਣ ਨੂੰ ਕੀ ਲੋੜ ਆ, ਵੱਜੇ ਜਿਹਦੇ ਦੀ ਲੋੜ ਹੀ ਨਹੀਂ।
ਗੱਲ ਯਾਦ ਆਈ ਸੀ।
ਕੀ ਯਾਦ ਆਇਆ ਸੀ ਹੁਣ?
ਤੂੰ ਤਾਂ ਆਪਣੀ ਜੀਪ ਕਿੱਥੇ ਆ?
ਜੀਪ ਅੱਜ ਲੈ ਕੇ ਆਉਣਾ ਵਾ।
ਕਿੰਦੇ ਕੋਲ ਆ?
ਉਹ ਗਈ ਕਿਸੇ ਕੋਲ, ਅੱਜ ਲੈ ਕੇ ਆਉਣੀ ਮੈਂ, ਜ਼ਰੂਰੀ ਚਾਹੀਦੀ ਨਾਲੇ।
ਹੋਰ
ਜੀਪ ਮੈਂ ਸਾਰੇ ਹੀ ਕਹਿੰਦੇ ਜੀਪ ਕਿੱਥੇ ਗਈ ਚਲੀ। ਕੱਲ ਕੰਬਾਈਨ ਵਿਖਾ ਲਏ ਲੋਕੀ ਕਿਤੇ, ਕੰਬਾਈਨ ਹੈਗੀ ਅਜੇ ਭਈ ਘਰੇ ਹੀ ਆ ਕੰਬਾਈਨ ਆਪਣੀ, ਕੰਬਾਈਨ ਕਿਤੇ ਨਹੀਂ ਗਈ।
ਜੀਪ ਲੈ ਕੇ
ਕੱਲ ਮੈਂ ਕੰਬਾਈਨ ਵਿਖਾਉਣ ਗਿਆ, ਮੈਂ ਕਿਹਾ ਭਾਜੀ ਕੰਬਾਈਨ ਵੇਖੋ, ਉਹਦੇ ਅੱਗੇ ਤਰਪਾਲ ਪਾਈ, ਮੈਂ ਕਿਹਾ ਵੀ ਖੜੀ ਕੰਬਾਈਨ ਵੀ ਵਿਖਾ ਜਾਂਦੀ। ਕੱਲ ਖਲਾਇਆ ਫੋਨ ਲਾ ਕੇ, ਉਹ ਨਹੀਂ ਉੱਠੇ।
ਸਾਰ ਰੱਖਿਆ।
ਕੰਪਿਊਟਰ ਕਰਾਇਆ, ਵਾਹ ਜੀ ਵਾਹ।
ਰੋਟੀਆਂ ਪਕਾ।
ਅੱਛਾ ਅੱਛਾ
ਸੱਚੀ ਮੈਨੂੰ ਸ਼ੌਂਕ ਆ।
ਓ ਵਾਓ, ਰੋਟੀਆਂ ਪਕਾਉਣ ਦਾ
ਸ਼ੌਂਕ ਆ ਕਿ ਸਾਡੇ ਬੰਦੇ ਲੱਗੇ ਹੋਣ, ਕੰਮ ਚੱਲਦਾ ਹੋਵੇ।
ਓ ਵਾਓ, ਅੱਜ ਮੰਮੀ ਆਪਣੇ ਰਾਜੂ ਹੋਣਾਂ ਦੀਆਂ ਰੋਟੀਆਂ ਮੰਨੀ ਪਕਾਈ।
ਉਹ ਮੰਨੀ ਨੇ ਅੱਜ ਜਾਣਾ, ਮੈਂ ਅੱਜ ਪਕਾਵਾਂ।
ਵੇਖਿਆ ਮੁੱਕਰ ਗਈ।
ਤੇਰੇ ਭਾਜੀ ਨੂੰ ਕਹਿ ਦੇਣੇ ਇੱਕ ਵਾਰੀ ਵੀ ਸਾਡੇ ਲੱਗੇ ਹੁੰਦੇ, ਮੈਨੂੰ ਕਿੰਨਾ ਚਾਅ ਚੜ ਜਾਂਦਾ। ਪੁੱਛ ਤੇਰੇ ਭਾਜੀ ਕਿੰਨਾ ਮੈਂ ਰੋਟੀ ਪਾਣੀ ਵਧੀਆ, ਸਾਡੇ ਜਿਹੜੇ ਮਸ਼ੀਨਾਂ ਮਸ਼ੂਨਾਂ ਵਾਲੇ ਹੁੰਦੇ, ਕਿੰਨਾ ਵਧੀਆ ਰੋਟੀ ਪਾਣੀ ਮੈਂ ਭੇਜਦੀ ਨਹੀਂ ਐ ਨਹੀਂ ਦਾਲ ਬਣਾ ਕੇ ਭੇਜਤੀ, ਉਹ ਵੀ ਪਤਲੀ ਦਾਲ ਨੇ ਲੱਭਣ ਨਾ ਲੱਭਣ ਨਾ।
ਰੋਟੀਆਂ ਪਕਾਉਣ ਦਾ ਇਹਨੂੰ।
ਜਿਵੇਂ ਉਦੋਂ ਖਾਧੀ ਸੀ ਆਪਾਂ ਇਹਨਾਂ ਕੋਲ।
ਉਹ ਸਾਡੇ ਕੋਲੇ ਨਹੀਂ, ਉਹ ਕਿ ਉਹਨਾਂ ਨੇ ਬਣਾਈ ਐ ਨਾ ਮਾਰੀ ਆ।
ਉਹ ਬਣਾਈ ਨਹੀਂ ਸੀ।
ਹਾਂ, ਸਾਡੇ ਘਰ ਇਹਨਾਂ ਦੇ ਪਤਲੀ ਪੁਤਲੀ। ਅੱਜ ਇਹ ਆਏ ਵੇ ਪੈਲੀ ਵੇਖਣ, ਕਹਿੰਦੇ ਫਿਰ ਪੈਲੀ ਵੇਖ ਆਈਏ ਇੱਕ ਵਾਰੀ ਜਾ ਕੇ।
ਦਾਲ ਦਾ ਫਿਰ ਸਵਾਦ ਨਹੀਂ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਕੱਲ ਦਾ ਮਨਦੀਪ ਦੇ ਡਿਨਰ ਕਰਨ ਗਏ ਸੀ, ਜਿਹੜੇ ਸਾਡੀ ਮੇਨ ਜਿਹੜੀ ਲੜਾਕੂ ਕੁੜੀ ਉਹ ਗਈ ਸੀ ਆਪਦੇ ਪ੍ਰਾਹੁਣੇ ਨਵੇਂ ਨੂੰ ਲੈ ਕੇ, ਤੇ ਉਹ ਵਾਲਾ ਵਲੌਗ ਆ ਗਿਆ ਵਾ।
ਪ੍ਰਾਹੁਣੇ ਨੂੰ ਲੈ ਕੇ ਕੀ ਮਤਲਬ?
ਤੇ ਨਵਾਂ ਪ੍ਰਾਹੁਣਾ ਤੇ ਨਵਾਂ ਪ੍ਰਾਹੁਣਾ ਹੀ ਹੋਣਾ।
ਸਾਡੇ ਲਈ ਤਾਂ ਨਵਾਂ ਹੀ ਹੈ ਨਾ।
ਆਹੋ, ਤੇ ਤੁਸੀਂ ਵਲੌਗ ਇੰਜੋਏ ਕਰ ਸਕਦੇ ਹੋ, ਲਿੰਕ ਆਪਾਂ ਦਿੱਤਾ ਹੋਇਆ ਵਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਕਰਨ ਵਾਸਤੇ, ਇਦਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ। Love you all.
Oh my
ਲਓ ਵੀ ਖੋਸਾ ਪਰਿਵਾਰ ਦੀ ਤਿਆਰੀ ਹੈ।
ਪੇਟ ਪੂਜਾ ਹੋ ਗਈ ਆ।
ਹੋ ਗਈ ਪੈਕਿੰਗ, ਪੇਟ ਪੂਜਾ ਵੀ ਹੋ ਗਈ ਆ।
ਪੇਟ ਪੂਜਾ ਹੋ ਗਈ, ਪੈਕਿੰਗ ਚੱਲੀ ਜਾਂਦੀ ਹੈ।
ਹੁਣ ਆਉਣਗੇ ਅਗਲੇ ਸਾਲ ਹਨਾ।
ਵਾਲੀ ਅਸੀਂ ਬਰਫੀ ਬਾਹਰ ਕੱਢਦੇ ਬਾਅਦ ਚੋਂ ਤੇ ਇਹ ਪਹਿਲਾਂ ਆ ਜਾਂਦਾ।
ਤੇ ਬਿੱਲੀਆਂ ਨੂੰ ਪਹਿਲਾਂ ਬਾਸ਼ਨਾ ਆ ਤੇ ਜਾਂਦੀ ਹੁੰਦੀ ਆ ਵੀ ਆਹ ਚੀਜ਼ ਬਾਹਰ
ਓਏ ਓਏ ਆਏ ਓਏ।
ਮਨ ਅੱਕਿਆ ਪਿਆ ਹੁਣ ਤਾਂ ਮੇਰੇ ਅੱਗੇ ਉਹਨਾਂ ਰੱਖੋ ਲੈ ਕੇ।
ਆ ਆ ਆ ਟਰੇ ਸਾਡੀ ਪਈ ਆ।
ਇੰਨੀਆਂ ਬਿੱਲੀਆਂ ਰੱਜ ਗਈਆਂ।
ਪੈਸੇ ਦੇ ਕੇ ਖਾ ਲਾ, ਮੈਂ ਤਾਂ ਵੀ ਨਾ ਖਾਵਾਂ ਹੁਣ।
ਨਹੀਂ, ਇੰਨੀਆਂ ਬਿੱਲੀਆਂ ਰੱਜ ਗਈਆਂ।
ਇੰਨਾ ਅੱਕ ਗਿਆ ਹੁਣ ਤਾਂ। ਮਿੱਠੇ ਕੰਮ ਔਖਾ ਹੋਇਆ।
ਕੀ ਪਤਾ ਸਨੋਵਰ ਨੇ ਆਇਆ ਹੋਵੇ।
ਆਏ ਓਏ ਆਏ ਓਏ ਸਨੋਵਰਾ ਆਏ ਓਏ ਆਏ ਓਏ। ਹੁਣ ਤਾਂ ਸਾਰੀਆਂ ਟਰੇਆਂ ਹੀ ਤੁਹਾਡੇ ਵੱਲ ਜਾਣਗੀਆਂ। ਆਲੋ ਫਰੈਂਡਸ, ਮਠਿਆਈ ਖਾ ਲਓ।
ਸਨੋਵਰ ਲੇਟ ਹੋ ਗਿਆ ਥੋੜਾ ਜਿਹਾ।
ਕਿਉਂ?
ਝਟਕ ਪਹਿਲਾਂ ਉਹਦਾ ਪਰੌਂਠੇ ਖਵਾਉਣੇ ਸੀ ਤੈਨੂੰ, ਬਾਹਲਾ ਹੀ ਸਵਾਦ ਸੀ।
ਰੋਟੀ ਤਾਂ ਖਾਣੀ ਬੰਦ ਕਰਤੀ, ਡਾਈਟ ਤੇ ਆਉਣ।
ਲੈ ਸਾਰਾ ਕੁਝ।
ਵਿਆਹ ਤੋਂ ਖਾ ਖਾ ਕੇ
ਲੈ ਅਮਨ ਨੇ ਵੇਲੇ ਦਾ ਕਿੱਥੋਂ ਲਾਇਆ?
ਹਾਂ, ਜਿਵੇਂ ਚੂਹਾ ਨਹੀਂ ਟੁੱਕਦਾ ਹੁੰਦਾ।
ਮੇਰੇ ਲਈ ਹੁੰਦੇ ਭੱਜ ਕੇ, ਜਿਵੇਂ ਦਾ ਮੈਂ ਹੀ ਲਾਇਆ ਹੁੰਦਾ ਵਾ ਇੱਡੀ ਟਰੇ ਜਾ ਕੇ ਮੇਰਾ ਲਈ ਜਾਂਦੇ ਆ।
ਤੇ ਕੀ ਖਬਰ ਨੇ ਜਾ ਕੇ ਦਾਲ ਆਇਆ ਹੋਵੇ।
ਆਏ ਓਏ
ਕਾਕਾ ਮੇਰੇ ਤੇ ਜਾਂਦਾ ਤੁਹਾਡਾ ਸਾਰਿਆਂ ਦਾ।
ਵੱਡੀ ਗੱਲ ਵਾ।
ਹਾਂ, ਮੈਂ ਵੀ ਐਂ ਕਿਹਾ ਤੇ
ਤਾਂ ਸਾਰੀਆਂ ਟਰੇਆਂ ਹੀ ਤੁਹਾਡੇ ਵੱਲ ਜਾਣਗੀਆਂ।
ਸਨੋਵਰ ਸਕੇਲ ਯਾਰ ਬੜਾ ਵੱਡਾ, ਛੋਟਾ ਕਰ ਤੈਨੂੰ ਬੜਾ ਛੋਟਾ ਸਕੇਲ ਲਓ।
ਮੈਂ ਰੱਖਿਆ ਯਾਰ ਘਰਦਿਆਂ ਨੂੰ ਛੋਟਾ ਘਰ, ਐਡਾ ਕੇਲਾ ਦਾ ਹੱਥ ਪੂਰਾ ਨਹੀਂ ਹੁੰਦਾ ਬੈਠੇ।
ਉਹੀ ਤਾਂ ਗੱਲ ਹੈ।
ਹਾਂ।
ਉਰੇ ਮੈਂ ਤਰੀਕਾ ਦੱਸਾਂ ਤੈਨੂੰ।
ਪਹਿਲੇ ਇੱਕ ਬੰਨੇ ਨੂੰ ਹੀ ਲੈਣਾ ਮਾਰ, ਫਿਰ ਦੂਜੇ ਬੰਨੇ ਨੂੰ ਮਾਰ ਲੈਣਾ।
ਜਾਣੀਆਂ ਤਾਂ ਖਾ ਭੁਰ ਕੇ ਮੂੰਹ 'ਚ ਹੀ ਆ, ਕਿਹੜਾ ਸਿੱਧੀਆਂ
ਉਹ ਤਾਂ ਗੱਲ ਆ।
ਜਾ ਨਹੀਂ ਤੇ ਮਤਲਬ ਫਿਰ ਲੋਕੀ ਰੋਟੀ ਕਾਹ ਤੋਂ ਪਕਾਉਂਦੇ?
ਉਹ ਆ ਰਹਿਣ ਦੇ।
ਆਟਾ ਤਾਂ ਢਿੱਡ 'ਚ ਹੀ ਜਾਣਾ, ਉਹ ਪੇੜਾ ਕਰੋ ਤੇ ਖਾ ਲਓ।
ਆਹੋ, ਸੌਖੀ ਆ ਉਹ, ਸੌਖੀ ਆ।
ਲਿਆ ਕਰ ਤੇ ਦੇ।
ਜਾਂ ਲਿਆ ਦੇ ਨਹੀਂ ਹਰਮਨ ਕਰ
ਕਰਦਾ ਇੱਥੇ ਵੀ।
ਆਹ ਭਾਈ ਪਿੱਛੇ ਕੰਧੋਲੀ ਤੇ।
ਅੱਜ ਤੈਨੂੰ
ਸਾਈਡ ਪੱਧਰੀ ਕਰਦੇ ਪਏ, ਹਜੇ ਤਾਂ ਖਾਣੀ ਤਾਂ ਹੈਗੀ ਆ। ਸਾਈਡ ਸੈੱਟ ਕਰਦੇ ਪਏ।
ਡਾਈਟ ਤੇ
ਉਹ ਡਾਈਟ ਆ ਸਾਈਡ ਯਾਰ, ਵਿੰਗੀ ਟੱਡੀ ਹੋਈ ਪਈ, ਫੇਰ ਉਹ ਚ ਪੀਣਗੇ, ਡੱਬਿਆਂ 'ਚ ਪੀਸ ਪੈਣਗੇ, ਸਹੀ ਕਰਾਂਗੇ ਤਾਂ ਕਾਚੂ ਫੜਿਆ। ਉਹ ਤਾਂ ਗੱਲ ਆ। ਬਾਕੀ ਉਹ ਵੀ ਹੈ ਮੋਟੇ, ਵੇਖ ਕਿਵੇਂ ਆ, ਚੈੱਕ ਕਰਨਾ।
ਬਹੁਤ ਸਵਾਦ ਆ। ਨੁੱਕਰ ਸੈੱਟ
ਨਾ ਮਾਤਾ, ਫਿਰ ਮੈਨੂੰ ਨੁੱਕਰ ਫੇਰ ਸੈੱਟ ਕਰ, ਹੁਣ ਮੈਨੂੰ ਨੁੱਕਰ ਸੈੱਟ ਕਰਨੀ ਪੈਣੀ ਫੇਰ ਜਾ ਕੇ।
ਸਾਰੇ ਦੀ ਨੁੱਕਰ ਸੈੱਟ ਹੋਣਾ
ਨੁੱਕਰ ਸੈੱਟ ਕਰਦੇ ਕਰਦੇ ਨੇ ਅੱਧੀ ਖਾ ਜਾਣੀ ਆ।
ਹੁਣ ਨੁੱਕਰ ਆਵੇ
ਹਾਂ, ਨੁੱਕਰ ਸੈੱਟ ਕਰਦਾ ਕਰਦਾ ਹੀ ਖਾ ਜਾਂਦਾ ਵਾ।
ਆ, ਜਮਾ ਚੌਰਸ ਕਰਨੀ ਪੈਣੀ ਨੁੱਕਰ ਮੈਨੂੰ ਹੁਣ।
ਲੈ ਸਨੋਵਰ ਦੇ ਇੱਕ ਪੀਸ ਜਿਹਾ।
ਇਹੋ ਹੀ ਆ ਡੱਬੇ ਇਹਨਾਂ 'ਚ ਹੀ ਪਾਓ।
ਆ ਕਰ ਨੁੱਕਰ ਕਰ।
ਪਰਨਾ ਦਾ ਲਿਆ ਦੇ।
ਤੂੰ ਰਹਿਣ ਦੇ, ਪਹਿਲਾਂ ਲਾਇਆ ਕਿੱਥੋਂ, ਉੱਥੇ ਜਾ ਕੇ ਚੱਕ ਕੇ ਲਿਆ।
ਲੈ
ਕੱਲ ਤੇ ਨੇ ਪੱਗ ਬੰਨੀ ਸੀ, ਉਹ ਹੀ ਲਿਆ ਦੇ।
ਜਾਂ ਮੈਂ ਉੱਧਰ ਪਰਨਾ ਲੱਭ ਕੇ ਲਿਆ ਨਹੀਂ ਉਧਰੋਂ।
ਪਰਨਾ ਨਹੀਂ ਹੁਣ ਲੱਭਣਾ ਛੇਤੀ ਕੋਈ ਵੀ।
ਤੈਨੂੰ ਤਾਂ ਉਂਝ ਹੀ ਤੇਰਾ ਦਿਲ ਹੀ ਘਟ ਜਾਂਦਾ ਕੋਈ ਚੀਜ਼ ਲੱਭਣ ਲੱਗੀ।
ਦਿਲ ਹੀ ਘਟ ਜਾਂਦਾ, ਦਿਲ ਹੀ। ਕੰਮ ਕਰਨ ਲੱਗੇ ਤੁਹਾਨੂੰ ਦਿਲ ਘਟ ਦੇਣਾ। ਕੰਮ ਕਰਨ ਨੂੰ ਰਾਜੀ ਹੈ ਹੀ ਨਹੀਂ ਕਿ ਜਮਾਂ ਵੀ। ਬੰਦਾ ਮਾੜਾ ਮੋਟਾ ਕੰਮ ਕਰ ਲੇ, ਇਹਨਾਂ ਨੂੰ ਹੈ ਹੀ ਨਹੀਂ ਮਾੜਾ ਮੋਟਾ ਕੁਝ ਵੀ। ਲਓ ਵੀ ਭੈਣ ਭਰਾਓ, ਕੇਸਰ ਵਾਲੀ ਤੇ ਖੋਏ ਵਾਲੀ ਬਰਫੀ ਜੇ ਕਿਸੇ ਨੂੰ ਚਾਹੀਦੀ ਹੈ ਤੇ ਤੁਸੀਂ ਸੰਪਰਕ ਨਾ ਕਰਿਓ, ਸਾਡੇ ਘਰ ਲਈ ਆਏ।
ਯਾ ਮੈਨ, ਸੰਪਰਕ ਨਾ ਕਰਿਓ, ਇਹ ਸਾਡੇ ਘਰ ਵਾਲਿਆਂ ਨੇ ਪੂਰੀ ਆਉਣੀ, ਘਰ ਲਈ ਪੂਰੀ ਆਉਣੀ ਮੈਂ
ਸਾਡੇ ਘਰੇ ਲੜਾਈ ਪੈ ਗਈ, ਸਾਨੂੰ ਆਪ ਨੂੰ ਨੀ ਪੂਰੀ ਆਉਂਦੀ।
ਹੈ।
ਮੈਂ ਸਾਡੇ ਘਰ ਲਈ ਨਹੀਂ ਪੂਰੀ ਆਉਂਦੀ ਵੀ ਤੁਹਾਨੂੰ ਕੀ ਦਵਾਂਗੇ ਅਸੀਂ।
ਬਹੁਤ ਮੈਨੂੰ ਮੈਸੇਜ ਆਇਆ ਮਠਿਆਈ। ਚਲੋ ਬਾਈ, ਜੇ ਵੱਧ ਗਈ ਤੇ ਜ਼ਰੂਰ ਲਿਜਾਇਓ।
ਜੇ ਵੱਧ ਕੇ ਜ਼ਰੂਰ ਲੈ ਕੇ, ਕੋਈ ਚੱਕਰ ਨਹੀਂ।
ਦੋ ਟਰੇਆਂ ਪਈਆਂ ਜੇ ਹੋਰ ਮੈਂ ਖੋਲਣੀ ਹੋਈ।
ਆਇਓ, ਪਿੰਡ ਨੂਰਪੁਰ ਹਕੀਮਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਉਹ ਤੂੰ ਫੜ, ਮੈਂ ਤੇਰੀ ਝੂਟਾ ਏ।
ਹਾਂ, ਨਹੀਂ ਦੇਣੀ ਗੀ, ਘਟ ਗਈ ਆ।
ਅੱਜ ਮੋਟਾ ਵੇਖਦੇ ਜ਼ੋਰ ਕਿੰਨਾ ਜ਼ੋਰ।
ਭੈਣ ਨੂੰ ਪਤੇਲ ਦੇ ਪੈਸੇ ਸੈਂਡ ਕੀਤੇ ਸਕੈਨਰ ਤੇ। ਭੈਣਾਂ ਦੀ ਆ ਗਿਆ ਮੈਂ।
ਉਹ ਕਹਿੰਦੀ ਬੰਬ ਜੱਟ ਕੌਣ?
ਭੈਣ ਕਹਿੰਦੀ ਆ ਗਿਆ ਮੈਸੇਜ ਬੰਬ ਜੱਟ। ਇੱਧਰ ਵੇਖੀ ਬੰਬ ਜੱਟ ਬ్రో।
ਬੰਬ ਸਾਲਾ ਛੱਡਿਆ ਪਿਆ ਹੁੰਦਾ ਨਾ।
ਬੰਬ।
ਉਹ ਭੂਤੀ
ਇਹ ਬਹੁਤ ਚਿਰ ਦਾ ਨਾਂ ਤੈਨੂੰ ਪਤਾ ਹੀ ਰੱਖਿਆ ਹੋਇਆ ਉੱਤੇ।
ਨਾ ਨਾ ਹੀਰੇ ਨੇ ਰੱਖਤਾ ਸੀ
ਮਾੜਾ ਇੱਕ ਰੱਖਿਆ ਬੰਬ ਜੱਟ।
ਬੰਬ ਜੱਟ। ਮਾਸੀ ਨੂੰ ਮਿਲਿਆ ਝੰਡਾ ਤੂੰ ਤਾਂ ਨਾਲ ਹੀ।
ਕੋਈ ਨਹੀਂ, ਵਾਹਿਗੁਰੂ ਆਪੇ।
ਮਾਸੀ ਨੂੰ ਮਿਲਿਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।